ਐਂਟਰ ਹੋਊਗਾ ਤੇ ਨਾਲ ਦੀ ਨਾਲ ਹੀ ਭਿੰਡਰਾਂ ਵਾਲਾ ਤੇ ਉਹਦੇ ਸਾਥੀਆਂ ਨੂੰ ਫੜ ਕੇ ਬਾਹਰ ਆ ਜਾਊਗਾ। ਉਹਨੂੰ ਜਦੋਂ ਮੂੰਹ ਦੀ ਖਾਣੀ ਪਈ, ਅੰਦਰੋਂ ਕੀ ਕੁਛ ਆਈ ਜਾਂਦਾ ਹੈ ਫੇਰ ਪਤਾ ਲੱਗਦਾ ਹੈ। ਅੰਦਰ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸੁਬੇਗ ਸਿੰਘ ਜੀ ਨੇ, ਜਿਹੜੇ ਕੁਲਦੀਪ ਸਿੰਘ ਬਰਾੜ ਤੋਂ ਪਹਿਲਾਂ ਦੇ ਜਨਰਲ ਸੀਗੇ, ਉਹਨਾਂ ਤੋਂ ਪਹਿਲਾਂ ਦੇ ਮੇਜਰ ਜਨਰਲ, ਉਹਨਾਂ ਨੇ ਮੋਰਚਾਬੰਦੀ ਇਸ ਢੰਗ ਦੇ ਨਾਲ ਕੀਤੀ ਸੀ ਕਿ ਸਾਰੀਆਂ ਭਾਰਤੀ ਫੌਜ ਦੀਆਂ ਤਰਕੀਬਾਂ ਉਹਨਾਂ ਨੂੰ ਪਤਾ ਸੀ ਤੇ ਉਹਨਾਂ ਨੇ ਇਸ ਹਿਸਾਬ ਦੇ ਨਾਲ ਸਿੰਘਾਂ ਨੂੰ ਤਿਆਰ ਕੀਤਾ ਵੀ ਜਦੋਂ ਵੀ ਇੱਧਰੋਂ ਕੋਈ ਹੱਲਾ ਬੋਲਦੇ ਸੀ, ਜਦੋਂ ਵੀ ਇੱਧਰੋਂ ਕਿਸੇ ਹਿਸਾਬ ਦੇ ਨਾਲ, ਚਾਹੇ ਉਹ ਬੰਦਿਆਂ ਦੇ ਉੱਤੇ ਕਮਾਂਡੋ ਉਤਾਰਨ ਦੀ ਗੱਲ ਹੋਵੇ, ਚਾਹੇ ਉਹ ਲੰਬੇ ਪੈ ਕੇ ਜਾਣ ਦੀ ਗੱਲ ਹੋਵੇ, ਹਰੇਕ ਵਾਰੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਇਹ ਠੀਕ ਹੈ ਕਿ ਭਾਰਤੀ ਫੌਜ ਦੇ ਵਿੱਚ ਵੀ ਸਾਡੇ ਜਵਾਨ ਸਨ ਤੇ ਉਧਰਲੇ ਪਾਸੇ ਵੀ ਸਾਡੇ ਜਵਾਨ ਸਨ, ਪਰ ਸਰਕਾਰ ਦੀ ਗੰਦੀ ਚਾਲ ਹੈ ਕਿ ਸਾਨੂੰ ਆਪਸ ਦੇ ਵਿੱਚ ਭਾਈਆਂ ਭਾਈਆਂ ਨੂੰ ਲੜਾ ਕੇ ਮਰਵਾਉਣਾ ਚਾਹੁੰਦੀ ਹੈ ਸਰਕਾਰ। ਤਿੰਨ ਜੂਨ ਦੀ ਸਵੇਰ ਹੁੰਦੀ ਹੈ, ਬਰਾੜ ਫਿਰ ਜਾਇਜ਼ਾ ਲੈਂਦਾ ਹੈ। ਕਹਿੰਦੇ ਜਿਹੜੀਆਂ ਆਪਣੀਆਂ ਛੇ ਰੂਸੀ ਬਖਤਰਬੰਦ ਗੱਡੀਆਂ ਮੰਗਾਈਆਂ ਹੋਈਆਂ, ਇਹਨਾਂ ਦੀ ਵਰਤੋਂ ਕੀਤੀ ਜਾਵੇ। ਇੱਕ ਹੋਰ ਸਤਾਈ ਇੰਚੀ ਮੋਟੀ ਲੇਅਰ ਦੀਆਂ ਲੰਬੀਆਂ ਲੰਬੀਆਂ ਪਲੇਟਾਂ ਲਿਆਂਦੀਆਂ ਗਈਆਂ, ਜਿਨ੍ਹਾਂ ਉੱਤੇ ਛੋਟੀਆਂ ਛੋਟੀਆਂ ਬੰਦੂਕਾਂ ਲਾਈਆਂ ਗਈਆਂ ਤੇ ਉਹ ਸਿੱਟੀਆਂ ਜਾਣਗੀਆਂ ਤੇ ਸਾਰਾ ਅਸੀਂ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿਆਂਗੇ ਤੇ ਸਾਰੇ ਸਿੰਘਾਂ ਨੂੰ ਫੜ ਕੇ ਬਾਹਰ ਲਿਆਵਾਂਗੇ। ਪਤਾ ਲੱਗਦਾ ਹੈ ਵੀ ਗਰਮੀ ਇੰਨੀ ਪੈ ਰਹੀ ਹੈ, ਗਰਮੀ ਦੇ ਨਾਲ ਬਰੂਦ ਜਲ ਕੇ ਆਪਦੇ ਆਪ ਦੇ ਉੱਤੇ ਹੀ ਪੈਣ ਲੱਗ ਗਿਆ, ਤਾਂ ਉਹਨਾਂ ਦੀ ਉਹ ਸਕੀਮ ਵੀ ਫਿਰ ਫੇਲ ਹੋ ਜਾਂਦੀ ਹੈ। ਔਰ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਅੱਜ ਤੇ ਆਈਏ, ਅਖੀਰ ਜਦੋਂ ਪਤਾ ਲੱਗ ਜਾਂਦਾ ਵੀ ਭਾਰਤੀ ਸਰਕਾਰ ਨੂੰ, ਭਾਰਤੀ ਫੌਜ ਨੂੰ ਵੀ ਸਾਡੇ ਹੱਥ ਖੜੇ ਆ, ਵੀ ਸਾਨੂੰ ਹੁਣ ਕੋਈ ਪੇਸ਼ ਨਹੀਂ ਚੱਲਣੀ, ਤੇ ਆਖਰ ਨੂੰ ਕਹਿੰਦੇ ਨੇ ਵੀ ਜਿਵੇਂ ਹੁੰਦਾ ਵਾ ਕਿਵੇਂ ਨਾ ਕਿਵੇਂ ਕਰਾ ਕੇ ਐਟਮ ਬੰਬ ਸਾਡੇ ਕੋਲ ਆਖਰੀ ਹਥਿਆਰ ਹੈ ਤੇ ਉਹਨੂੰ ਚਲਾ ਲੈਣਾ ਚਾਹੀਦਾ। ਉਹ ਤਿੰਨ ਤੇ ਚਾਰ ਜੂਨ ਨੂੰ ਜਿਹੜਾ ਉੱਥੇ ਘੱਲੂਘਾਰਾ ਵਾਪਰਦਾ ਹੈ, ਜਿਵੇਂ ਗੁਰਪ੍ਰੀਤ ਸਿੰਘ ਵੜੈਚ ਦੀ ਕਲਮ ਨੇ ਕਹਿਆ ਤੇ ਰੋਡਿਆਂ ਵਾਲਾ ਕਵੀਸ਼ਰੀ ਜੱਥਾ ਕਿਉਂ ਬਿਆਨ ਕਰਦਾ ਬਈ।
ਗਾਥਾ ਅਗਲੇ ਦਿਨਾਂ ਦੀ ਲੱਗੇ ਦਾਸ ਸੁਣਾਉਣ, ਦੇਖ ਸਿੰਘਾਂ ਦੇ ਹੌਸਲੇ ਵੈਰੀ ਵੀ ਘਬਰਾਉਣ।
ਬਈ ਤਾਰਾ ਚੜ੍ਹਿਆ ਸੀ ਤਿੰਨ ਜੂਨ ਦਾ, ਜਦ ਜਾਇਜ਼ਾ ਗਾੜ ਲਿਆ ਦਿੱਤਾ Bhindrawale ਫੌਜ ਨੂੰ।
ਉਹ ਦਿੱਤਾ Bhindrawale ਫੌਜ ਨੂੰ ਭਾਰੀ ਨੁਕਸਾਨ ਪਹੁੰਚਾ, ਸੀ I D ਕਰਤੀ ਫੇਲ ਸੀ।
ਆ ਸੀ I D ਕਰਤੀ ਫੇਲ ਸੀ, ਗਿਆ ਸੁਬੇਗ ਸਿੰਘ ਦੀ ਬਣਾ ਚੱਲੀ ਚਾਲ ਨਵੀਂ ਸਰਕਾਰ ਨੇ।
ਓ ਚੱਲੀ ਚਾਲ ਨਵੀਂ ਸਰਕਾਰ ਨੇ, ਹੁਣ ਖੌਫ ਰਿਹਾ ਸੀ ਖਾ, ਲੋਕੀ ਕਰਨਾ ਦੇਣ ਬਗਾਵਤਾਂ।
ਉਹ ਲੋਕੀ ਕਰਨਾ ਦੇਣ ਤਾਂ ਲਈਏ ਪਹਿਲਾਂ ਕਾਬੂ ਪਾ ਬਈ ਸਤ ਮੁਖਬਰ ਸੱਤ ਹਜ਼ਾਰ ਨੂੰ।
ਓ ਸੱਤ ਮੁਖਬਰ ਸੱਤ ਹਜ਼ਾਰ ਨੂੰ, ਸੱਤ ਮੁਖਬਰ ਸੱਤ ਹਜ਼ਾਰ ਨੂੰ ਦਿੱਤੀ ਇੱਕੋ ਰਤਰਟਾ, ਇੱਕ ਇੱਕ ਫੁੱਟੀ ਕਿਰਪਾਨ ਦੇ।
ਬਈ ਸਤ ਮੁਖਬਰ ਸੱਤ ਹਜ਼ਾਰ ਨੂੰ ਦਿੱਤੀ ਇੱਕੋ ਗੱਲ ਰਟਾ, ਇੱਕ ਇੱਕ ਫੁੱਟੀ ਕੁਰਬਾਨ ਦੇ।
ਓ ਇੱਕ ਫੁੱਟੀ ਕਿਰਪਾਨ ਦੇ ਪੀਲੇ ਪਰਨੇ ਦਿੱਤੇ ਬਣਾ, ਸਿੱਖੀ ਰੂਪ ਚ ਭੇਦ ਬਰੂਪੀਏ।
ਉਹ ਸਿੱਖੀ ਰੂਪ ਚ ਭੇਦ ਬਹਿਰੂਪੀਏ, ਦਿੱਤੇ ਪਿੰਡਾਂ ਵਿੱਚ ਫਲਾ, ਕਹਿਣਾ ਆਏ ਹਵਜ ਹਰ ਮੰਦਰੋਂ।
ਉਹ ਕਹਿਣਾ ਆਏ ਹਾਜ ਹਰਮੰਦਰੋਂ, ਖਾਲਸਾ ਫੌਜ ਨੇ ਬੋਲ ਦਿੱਤਾ, ਪਾਓ ਚਾਲੇ ਦਰਬਾਰ ਸਾਹਿਬ ਨੂੰ।
ਬਈ ਪਾਓ ਚਾਲੇ ਦਰਬਾਰ ਸਾਹਿਬ ਨੂੰ, ਰਿਆ ਭਿੰਡਰਾਂ ਵਾਲਾ ਬੁਲਾ, ਤੇਤੀ ਬੁਲਟ ਪਰੂਫੀ ਗੱਡੀਆਂ।
ਉਹ ਰੇਤੀ ਬੁਲਟ ਪਰੂਫੀ ਗੱਡੀਆਂ ਗਈਆਂ ਵਿੱਚ ਪਰਕਰਮਾ ਆਰ ਡੀ ਐਕਸ ਲੱਕ ਤੇ ਬੰਨ ਕੇ।
ਓਏ ਆਰ ਡੀ ਐਕਸ ਲੱਕ ਤੇ ਬੰਨ ਕੇ ਦਿੱਤੀਆਂ ਸਿੰਘਾਂ ਕਰਤਾ ਵਾ, ਚੱਲੀ ਪੇਸ਼ ਨਾ ਜਦੋਂ ਜ਼ਮੀਨ ਤੇ।
ਉਹ ਚੱਲੀ ਪੇਸ਼ ਨਾ ਜਦੋਂ ਜ਼ਮੀਨ ਤੇ, ਲਿਆ ਢੰਗ ਨਵਾਂ ਆਪਣਾ, ਨੇੜੇ ਸੀ ਜੋ ਉੱਚੀਆਂ ਬਿਲਡਿੰਗਾਂ।
ਆ ਨੇੜੇ ਸੀ ਜੋ ਉੱਚੀਆਂ ਬਿਲਡਿੰਗਾਂ, ਨੇੜੇ ਉੱਚੀਆਂ ਬਿਲਡਿੰਗਾਂ, ਬਈ ਦਿੱਤੀ ਸਭ ਤੇ ਸੈਨਾ ਬਿਠਾ, ਬਈ ਲਾਉਣ ਲਈ ਕਮਾਂਡੋ ਛੱਤ ਤੋਂ।
ਉਹ ਲਾਉਣ ਲਈ ਕਮਾਂਡੋ ਛੱਤ ਤੇ, ਹੈਲੀਕਾਪਟਰ ਰਹੇ ਮੰਡਰਾ, ਸਿੱਖਾਂ ਦਾ ਧਿਆਨ ਹਟਾਉਣ ਲਈ।
ਸਿੱਖਾਂ ਦਾ ਧਿਆਨ ਹਟਾਉਣ ਲਈ ਸੀ ਗੋਲੀ ਦਿੱਤੀ ਬਰਾ, ਟੈਂਕੀ ਤੇ ਬੁੰਗਿਆਂ ਵਿੱਚ ਮੋਰਚੇ।
ਉਹ ਟੈਂਕੀ ਤੇ ਬੁੰਗਿਆਂ ਵਿੱਚ ਮੋਰਚੇ, ਸੁਬੇਗ ਸਿਉਂ ਰਖੇ ਜਮਾ, ਹੋਈ ਸਫਲ ਨਾ ਚਾਲ ਬਰਾੜ ਦੀ।
ਉਹ ਹੋਈ ਸਫਲ ਨਾ ਚਾਲ ਬਰਾੜ ਦੀ, ਬੈਠਾ ਫਿਰ ਤੋਂ ਮੂੰਹ ਦੀ ਖਾ, ਇਸ ਤੋਂ ਮਗਰੋਂ ਜਨਰਲ ਬੈਠਿਆ।
ਓਏ ਤੋਂ ਮਗਰੋਂ ਜਨਰਲ ਬੈਠਿਆ, ਇੱਕ ਹੋਰ ਖੇਡਿਆ ਦਾ, ਬਖਤਰ ਬੰਦ ਛੇ ਰੂਸੀ ਗੱਡੀਆਂ।
ਓ ਬਖਤਰ ਬੰਦ ਛੇ ਰੂਸੀ ਗੱਡੀਆਂ ਲਈਆਂ ਅੰਮ੍ਰਿਤਸਰ ਮੰਗਵਾ, ਬਈ ਚਾਰ ਜੂਨ ਦਾ ਸੂਰਜ ਚੜ੍ਹ ਗਿਆ।
ਉਹ ਚਾਰ ਜੂਨ ਦਾ ਸੂਰਜ ਚੜ੍ਹ ਗਿਆ, ਚੜ੍ਹ ਗਿਆ ਬਰਾੜ ਨੂੰ ਚਾ, ਚੌ ਘੰਟਿਆਂ ਵਿੱਚ ਸੰਤ ਸੁਬੇਗ ਦੇ।
ਉਹ ਚੌਂ ਘੰਟਿਆਂ ਚ ਸੰਤ ਸਵੇਗ ਦੇ, ਬਈ ਚੌਂ ਘੰਟਿਆਂ ਚ ਸੰਤ ਸਵੇਗ ਦੇ, ਦੇਊਂਗਾ ਖੜੇ ਮੈਂ ਹੱਥ ਕਰਾ, ਤੇ ਸਤਾਈ ਇੰਚ ਮੋਟੀ ਦਾ ਲੋਹ ਦੀ।
ਸਤਾਈ ਇੰਚ ਮੋਟੀ ਤਾਂ ਲੋਹ ਦੀ, ਜਿਵੇਂ ਹੋਵੇ ਕੱਛੂ ਜਿਹਾ, ਫਿੱਟੇ ਨਾ ਤੇ ਤੋਪਾਂ ਛੋਟੀਆਂ।
ਉਹ ਫਿੱਟੇ ਨਾ ਤੇ ਤੋਪਾਂ ਛੋਟੀਆਂ, ਵੇਖ ਜਾਣੇ ਸਿੰਘ ਘਬਰਾ, ਉਹ ਵੀ ਸਭੇ ਸਿੰਘਾਂ ਨੇ ਭੰਨੀਆਂ।
ਓਏ ਉਹ ਵੀ ਸਭੇ ਸਿੰਘਾਂ ਨੇ ਭੰਨੀਆਂ, ਦਿੱਤੀ ਪੈਰੋਂ ਜ਼ਮੀਨ ਖਿਸਕਾ, ਪਾਰਾ ਵਧਿਆ ਨਾਲ ਧਮਾਕਿਆਂ।
ਉਹ ਪਾਰਾ ਵਧਿਆ ਨਾਲ ਧਮਾਕਿਆਂ, ਰਹਿ ਰਵੀ ਦੀ ਅੱਗ ਵਰਸਾ, ਲੱਗਾ ਫਟਣ ਬਰੂਦ ਨਾਲ ਤਪਸ਼ ਦੇ।
ਉਹ ਲੱਗਾ ਫਟਣ ਬਰੂਦ ਨਾਲ ਤਪਸ਼ ਦੇ, ਗੂੰਜ ਬੰਨ ਦਿੱਤੀ ਠਾ ਠਾ, ਇਹ ਵੀ ਪੈ ਗਈ ਪੁੱਠੀ ਬਰਾੜ ਨੂੰ।
ਓਏ ਵੀ ਪੈ ਗਈ ਪੁੱਠੀ ਬਰਾੜ ਨੂੰ, ਦਿੱਤਾ ਹੜ ਕੰਪ ਮਚਾ, ਫਿਰ ਸੁਰੰਗ ਪੁੱਟਣ ਲਈ ਫੌਜ ਨੂੰ।
ਉਹ ਫਿਰ ਸੁਰੰਗ ਪੁੱਟਣ ਲਈ ਫੌਜ ਨੂੰ ਆਇਆ ਉਮਰੋਂ ਇੱਕ ਸਦਾ, ਮਸ਼ੀਨ ਨਾਲ ਸੁਰੰਗ ਜਦ ਕੱਢ ਲਈ।
ਉਹ ਮਸ਼ੀਨ ਨਾਲ ਸੁਰੰਗ ਜਾ ਕੱਢ ਲਈ, ਕੱਢ ਲਿਆ ਨਵੇਕਲਾ ਰਾਹ, ਇਹ ਹੱਲਾ ਹੇਠੋਂ ਬੋਲਿਆ।
ਇਹ ਹੱਲਾ ਹੇਠੋਂ ਸੀ ਬੋਲਿਆ, ਇਹ ਹੱਲਾ ਹੇਠੋਂ ਸੀ ਬੋਲਿਆ, ਲਾ ਕੇ ਫਿਰ ਪੂਰੀ ਬਾਸ, ਵੇਖ ਸਿਉਂ ਨੇ ਸਿਲੰਡਰ ਭੰਨ ਗਏ।
ਉਹ ਸਵੇਗ ਸੋਹਣੇ ਸਿਲੰਡਰ ਭੰਨ ਕੇ, ਬਈ ਸਵੇਗ ਸੋਹਣੇ ਸਿਲੰਡਰ ਭੰਨ ਕੇ, ਦਿੱਤੀ ਫੌਜ ਸੀ ਪਿੱਛੇ ਹਟਾ, ਤੇ ਆ ਕਾਰਵਾਈ ਵਿੱਚ ਸਿੰਘ ਗਈ।
ਉਸ ਕਾਰਵਾਈ ਵਿੱਚ ਸਿੰਘ ਗਈ, ਗਈ ਲਾੜੀ ਮੌਤ ਵਿਆਹ, ਜਿਸ ਕੌਮ ਕੋਲ ਹੋਣ ਮਰਜ਼ੀ ਬੜੇ।
ਉਹ ਜਿਸ ਕੌਮ ਕੋਲ ਹੋਣ ਮਰਜੀ ਬੜੇ, ਉਹ ਸਕਦਾ ਕੌਣ ਹਰਾ, ਪੈ ਗਈਆਂ ਦਿੱਲੀ ਤੀਕਰ ਭਾਜੜਾਂ।
ਉਹ ਪੈ ਗਿਆ ਦਿੱਲੀ ਤੀਕਰ ਭਾਜੜਾਂ, ਕਿ ਬੈਠੇ ਸ਼ੇਰ ਬਲਾ, ਜਨਰਲ ਬੈਠਾ ਆਖੇ ਅੱਕ ਕੇ।
ਉਹ ਜਨਰਲ ਵੈਦਿਆ ਆਖਿਆ ਅੱਕ ਕੇ, ਜੋ ਐਟਮ ਬੰਬ ਗਰਾ, ਤੇ ਹਾਹਾਕਾਰ ਮਚੀ ਸੰਸਾਰ ਮੇਂ।
ਉਹ ਹਾਹਾਕਾਰ ਮਚੀ ਸੰਸਾਰ ਮੇਂ, ਲੱਗਾ ਬਦਨ ਸਿਆਸੀ ਦਾ, ਲਿਖੀ ਬਾਰ ਬੇਲੋ ਬੜੈਚ ਨੇ।
ਉਹ ਲਿਖੀ ਵਾਰ ਵੀਰੋ ਵੜੈਚ ਨੇ, ਲਿਖੀ ਵਾਰ ਵੀਰੋ ਵੜੈਚ ਨੇ, ਰਿਆ ਰੋਟਿਆਂ ਵਾਹ।
ਵਾਹ ਵਾਹ।
ਅਕਾਲ ਤਖਤ ਦੀ ਬੂਹ ਦੇ ਵਿੱਚ ਐਂਟਰ ਹੋਊਗਾ ਤੇ ਨਾਲ ਦੀ ਨਾਲ ਹੀ ਭਿੰਡਰਾਂ ਵਾਲਾ ਤੇ ਉਹਦੇ ਸਾਥੀਆਂ ਨੂੰ ਫੜ ਕੇ ਬਾਹਰ ਆ ਜਾਊਗਾ। ਉਹਨੂੰ ਜਦੋਂ ਮੂੰਹ ਦੀ ਖਾਣੀ ਪਈ, ਅੰਦਰੋਂ ਕੀ ਕੁਛ ਆਈ ਜਾਂਦਾ ਹੈ, ਫੇਰ ਪਤਾ ਲੱਗਦਾ ਹੈ। ਅੰਦਰ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸੁਬੇਗ ਸਿੰਘ ਜੀ ਨੇ, ਜਿਹੜੇ ਕੁਲਦੀਪ ਸਿੰਘ ਬਰਾੜ ਤੋਂ ਪਹਿਲਾਂ ਦੇ ਜਨਰਲ ਸੀਗੇ, ਉਹਨਾਂ ਤੋਂ ਪਹਿਲਾਂ ਦੇ ਮੇਜਰ ਜਨਰਲ, ਉਹਨਾਂ ਨੇ ਮੋਰਚਾਬੰਦੀ ਇਸ ਢੰਗ ਦੇ ਨਾਲ ਕੀਤੀ ਸੀ ਕਿ ਸਾਰੀਆਂ ਭਾਰਤੀ ਫੌਜ ਦੀਆਂ ਤਰਕੀਬਾਂ ਉਹਨਾਂ ਨੂੰ ਪਤਾ ਸੀ ਤੇ ਉਹਨਾਂ ਨੇ ਇਸ ਹਿਸਾਬ ਦੇ ਨਾਲ ਸਿੰਘਾਂ ਨੂੰ ਤਿਆਰ ਕੀਤਾ ਵੀ ਜਦੋਂ ਵੀ ਇੱਧਰੋਂ ਕੋਈ ਹੱਲਾ ਬੋਲਦੇ ਸੀ, ਜਦੋਂ ਵੀ ਇੱਧਰੋਂ ਕਿਸੇ ਹਿਸਾਬ ਦੇ ਨਾਲ, ਚਾਹੇ ਉਹ ਫੌਜਾਂ ਦੇ ਉੱਤੇ ਕਮਾਂਡੋ ਉਤਾਰਨ ਦੀ ਗੱਲ ਹੋਵੇ, ਚਾਹੇ ਉਹ ਲੰਬੇ ਪੈ ਕੇ ਜਾਣ ਦੀ ਗੱਲ ਹੋਵੇ, ਹਰੇਕ ਵਾਰੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਇਹ ਠੀਕ ਹੈ ਕਿ ਭਾਰਤੀ ਫੌਜ ਦੇ ਵਿੱਚ ਵੀ ਸਾਡੇ ਜਵਾਨ ਸਨ ਤੇ ਉਧਰਲੇ ਪਾਸੇ ਵੀ ਸਾਡੇ ਜਵਾਨ ਸਨ, ਪਰ ਸਰਕਾਰ ਦੀ ਗੰਦੀ ਚਾਲ ਹੈ ਕਿ ਸਾਨੂੰ ਆਪਸ ਦੇ ਵਿੱਚ ਭਾਈਆਂ ਭਾਈਆਂ ਨੂੰ ਲੜਾ ਕੇ ਮਰਵਾਉਣਾ ਚਾਹੁੰਦੀ ਹੈ ਸਰਕਾਰ। ਤਿੰਨ ਜੂਨ ਦੀ ਸਵੇਰ ਹੁੰਦੀ ਹੈ, ਬਰਾੜ ਫਿਰ ਜਾਇਜ਼ਾ ਲੈਂਦਾ ਹੈ। ਕਹਿੰਦੇ ਜਿਹੜੀਆਂ ਆਪਣੀਆਂ ਛੇ ਰੂਸੀ ਬਖਤਰਬੰਦ ਗੱਡੀਆਂ ਮੰਗਾਈਆਂ ਹੋਈਆਂ, ਇਹਨਾਂ ਦੀ ਵਰਤੋਂ ਕੀਤੀ ਜਾਵੇ। ਇੱਕ ਹੋਰ ਸਤਾਈ ਇੰਚੀ ਮੋਟੀ ਲੇਅਰ ਦੀਆਂ ਲੰਬੀਆਂ ਲੰਬੀਆਂ ਪਲੇਟਾਂ ਲਿਆਂਦੀਆਂ ਗਈਆਂ, ਜਿਨ੍ਹਾਂ ਉੱਤੇ ਛੋਟੀਆਂ ਛੋਟੀਆਂ ਬੰਦੂਕਾਂ ਲਾਈਆਂ ਗਈਆਂ ਤੇ ਉਹ ਸਿੱਟੀਆਂ ਜਾਣਗੀਆਂ ਤੇ ਸਾਰਾ ਅਸੀਂ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿਆਂਗੇ ਤੇ ਸਾਰੇ ਸਿੰਘਾਂ ਨੂੰ ਫੜ ਕੇ ਬਾਹਰ ਲਿਆਵਾਂਗੇ। ਪਤਾ ਲੱਗਦਾ ਹੈ ਵੀ ਗਰਮੀ ਇੰਨੀ ਪੈ ਰਹੀ ਹੈ, ਗਰਮੀ ਦੇ ਨਾਲ ਬਰੂਦ ਜਲ ਕੇ ਆਪਦੇ ਆਪ ਦੇ ਉੱਤੇ ਹੀ ਪੈਣ ਲੱਗ ਗਿਆ, ਤਾਂ ਉਹਨਾਂ ਦੀ ਉਹ ਸਕੀਮ ਵੀ ਫਿਰ ਫੇਲ ਹੋ ਜਾਂਦੀ ਹੈ। ਔਰ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਐਂਡ ਤੇ ਆਈਏ। ਅਖੀਰ ਜਦੋਂ ਪਤਾ ਲੱਗ ਜਾਂਦਾ ਵੀ ਭਾਰਤੀ ਸਰਕਾਰ ਨੂੰ, ਭਾਰਤੀ ਫੌਜ ਨੂੰ ਵੀ ਸਾਡੇ ਹੱਥ ਖੜੇ ਆ, ਵੀ ਸਾਨੂੰ ਹੁਣ ਕੋਈ ਪੇਸ਼ ਨਹੀਂ ਚੱਲਣੀ, ਤੇ ਆਖਰ ਨੂੰ ਕਹਿੰਦੇ ਨੇ ਵੀ ਜਿਵੇਂ ਹੁੰਦਾ ਵਾ ਕਿਵੇਂ ਨਾ ਕਿਵੇਂ ਕਰਾ ਕੇ ਐਟਮ ਬੰਬ ਸਾਡੇ ਕੋਲ ਆਖਰੀ ਹਥਿਆਰ ਹੈ ਤੇ ਉਹਨੂੰ ਚਲਾ ਲੈਣਾ ਚਾਹੀਦਾ। ਉਹ ਤਿੰਨ ਤੇ ਚਾਰ ਜੂਨ ਨੂੰ ਜਿਹੜਾ ਉੱਥੇ ਘੱਲੂਘਾਰਾ ਵਾਪਰਦਾ ਹੈ, ਜਿਵੇਂ ਗੁਰਪ੍ਰੀਤ ਸਿੰਘ ਵੜੈਚ ਦੀ ਕਲਮ ਨੇ ਲਿਖਿਆ ਤੇ ਰੋਡਿਆਂ ਵਾਲਾ ਕਵੀਸ਼ਰੀ ਜੱਥਾ ਕਿਉਂ ਬਿਆਨ ਕਰਦਾ ਹੈ।
ਗਾਥਾ ਅਗਲੇ ਦਿਨਾਂ ਦੀ ਲੱਗੇ ਦਾਸ ਸੁਣਾਉਣ, ਦੇਖ ਸਿੰਘਾਂ ਦੇ ਹੌਸਲੇ ਵੈਰੀ ਵੀ ਘਬਰਾਉਣ।
ਬਈ ਤਾਰਾ ਚੜ੍ਹਿਆ ਸੀ ਤਿੰਨ ਜੂਨ ਦਾ, ਜਦ ਜਾਇਜ਼ਾ ਗਾੜ ਲਿਆ ਦਿੱਤਾ Bhindrawale ਫੌਜ ਨੂੰ।
ਉਹ ਦਿੱਤਾ Bhindrawale ਫੌਜ ਨੂੰ ਭਾਰੀ ਨੁਕਸਾਨ ਪਹੁੰਚਾ, ਸੀਆਈਡੀ ਕਰਤੀ ਫੇਲ ਸੀ।
ਆ ਸੀਆਈਡੀ ਕਰਤੀ ਫੇਲ ਸੀ, ਗਿਆ ਸੁਬੇਗ ਸਿੰਘ ਬਣਾ ਚੱਲੀ ਚਾਲ ਨਵੀਂ ਸਰਕਾਰ ਨੇ।
ਉਹ ਚੱਲੀ ਚਾਲ ਨਵੀਂ ਸਰਕਾਰ ਨੇ, ਹੁਣ ਖੌਫ ਰਿਹਾ ਸੀ ਖਾ, ਲੋਕੀ ਕਰਨਾ ਦੇਣ ਬਗਾਵਤਾਂ।
ਉਹ ਲੋਕੀ ਕਰਨਾ ਦੇਣ ਬਗਾਵਤਾਂ, ਲਈਏ ਪਹਿਲਾਂ ਕਾਬੂ ਪਾ ਬਈ ਸਦ ਮੁਖਬਰ ਸੱਤ ਹਜ਼ਾਰ ਨੂੰ।
ਉਹ ਸੱਤ ਮੁਖਬਰ ਸੱਤ ਹਜ਼ਾਰ ਨੂੰ, ਸਤ ਮੁਖਬਰ ਸੱਤ ਹਜ਼ਾਰ ਨੂੰ ਦਿੱਤੀ ਇੱਕੋ ਰਤ ਰਟਾਏ, ਇੱਕ ਫੁੱਟੀ ਕਿਰਪਾਨ ਦੇ।
ਬਈ ਸਤ ਮੁਖਬਰ ਸੱਤ ਹਜ਼ਾਰ ਨੂੰ ਦਿੱਤੀ ਇੱਕੋ ਗੱਲ ਰਟਾ, ਇੱਕ ਇੱਕ ਫੁੱਟੀ ਕੁਰਬਾਨ ਦੇ।
ਓਏ ਇੱਕ ਫੁੱਟੀ ਕਿਰਪਾਨ ਦੇ ਪੀਲੇ ਪਰਨੇ ਦਿੱਤੇ ਬਣਾ, ਸਿੱਖੀ ਰੂਪ ਚ ਭੇਦ ਬਰੂਪੀਏ।
ਉਹ ਸਿੱਖੀ ਰੂਪ ਚ ਭੇਦ ਰੂਪੀਏ, ਦਿੱਤੇ ਪਿੰਡਾਂ ਵਿੱਚ ਫਲਾ, ਕਹਿਣਾ ਆਏ ਹਵਜ ਹਰਿਮੰਦਰੋਂ।
ਉਹ ਕਹਿਣਾ ਆਏ ਹਾਂ ਹਰਿਮੰਦਰੋਂ, ਹਰ ਦਾ ਫੌਜ ਨੇ ਬੋਲ ਦਿੱਤਾ, ਪਾਓ ਚਾਲੇ ਦਰਬਾਰ ਸਾਹਿਬ ਨੂੰ।
ਬਈ ਪਾਓ ਚਾਲੇ ਦਰਬਾਰ ਸਾਹਿਬ ਨੂੰ, ਰਿਆ ਭਿੰਡਰਾਂ ਵਾਲਾ ਬੁਲਾ, ਤੇਤੀ ਬੁਲਟ ਪਰੂਫੀ ਗੱਡੀਆਂ।
ਉਹ ਰੇਤੀ ਬੁਲਟ ਪਰੂਫੀ ਗੱਡੀਆਂ ਗਈਆਂ ਵਿੱਚ ਪਰਕਰਮਾ ਆਰ ਡੀ ਐਕਸ ਲੱਕ ਤੇ ਬੰਨ ਕੇ।
ਓਏ ਆਰ ਡੀ ਐਕਸ ਲੱਕ ਤੇ ਬੰਨ ਕੇ ਦਿੱਤੀਆਂ ਸਿੰਘਾਂ ਕਰਤਾ ਵਾ, ਚੱਲੀ ਪੇਸ਼ ਨਾ ਜਦੋਂ ਜ਼ਮੀਨ ਤੇ।
ਉਹ ਚੱਲੀ ਪੇਸ਼ ਨਾ ਜਦੋਂ ਜ਼ਮੀਨ ਤੇ, ਲਿਆ ਢੰਗ ਨਵਾਂ ਆਪਣਾ, ਨੇੜੇ ਸੀ ਜੋ ਉੱਚੀਆਂ ਬਿਲਡਿੰਗਾਂ।
ਹਾਂ, ਨੇੜੇ ਸੀ ਜੋ ਉੱਚੀਆਂ ਬਿਲਡਿੰਗਾਂ, ਨੇੜੇ ਉੱਚੀਆਂ ਬਿਲਡਿੰਗਾਂ, ਬਈ ਦਿੱਤੀ ਸਭ ਤੇ ਸੈਨਾ ਬਿਠਾ, ਬਈ ਲਾਉਣ ਲਈ ਕਮਾਂਡੋ ਛੱਤ ਤੋਂ।
ਉਹ ਲਾਉਣ ਲਈ ਕਮਾਂਡੋ ਛੱਤ ਤੇ, ਹੈਲੀਕਾਪਟਰ ਰਹੇ ਮੰਡਰਾ, ਸਿੱਖਾਂ ਦਾ ਧਿਆਨ ਹਟਾਉਣ ਲਈ।
ਸਿੱਖਾਂ ਦਾ ਧਿਆਨ ਹਟਾਉਣ ਲਈ ਸੀ ਗੋਲੀ ਦਿੱਤੀ ਬਰਾੜ, ਟੈਂਕੀ ਤੇ ਬੁੰਗਿਆਂ ਵਿੱਚ ਮੋਰਚੇ।
ਉਹ ਟੈਂਕੀ ਤੇ ਬੁੰਗਿਆਂ ਵਿੱਚ ਮੋਰਚੇ, ਸੁਬੇਗ ਸਿਉਂ ਰਖੇ ਜਮਾ, ਹੋਈ ਸਫਲ ਨਾ ਚਾਲ ਬਰਾੜ ਦੀ।
ਉਹ ਹੋਈ ਸਫਲ ਨਾ ਚਾਲ ਬਰਾੜ ਦੀ, ਬੈਠਾ ਫਿਰ ਤੋਂ ਮੂੰਹ ਦੀ ਖਾ, ਇਸ ਤੋਂ ਮਗਰੋਂ ਜਨਰਲ ਬੈਠਿਆ।
ਓਏ ਤੋਂ ਮਗਰੋਂ ਜਨਰਲ ਬੈਠਿਆ, ਇੱਕ ਹੋਰ ਖੇਡਿਆ ਦਾ, ਬਖਤਰ ਬੰਦ ਛੇ ਰੂਸੀ ਗੱਡੀਆਂ।
ਓ ਬਖਤਰ ਬੰਦ ਛੇ ਰੂਸੀ ਗੱਡੀਆਂ ਲਈਆਂ ਅੰਮ੍ਰਿਤਸਰ ਮੰਗਵਾ, ਬਈ ਚਾਰ ਜੂਨ ਦਾ ਸੂਰਜ ਚੜ੍ਹ ਗਿਆ।
ਉਹ ਚਾਰ ਜੂਨ ਦਾ ਸੂਰਜ ਚੜ੍ਹ ਗਿਆ, ਚੜ੍ਹ ਗਿਆ ਬਰਾੜ ਨੂੰ ਚਾ, ਚੌ ਘੰਟਿਆਂ ਵਿੱਚ ਸੰਤ ਸੁਬੇਗ ਦੇ।
ਉਹ ਚੌਂ ਘੰਟਿਆਂ ਚ ਸੰਤ ਸੁਬੇਗ ਦੇ, ਬਈ ਚੌਂ ਘੰਟਿਆਂ ਚ ਸੰਤ ਸੁਬੇਗ ਦੇ, ਦੇਊਂਗਾ ਖੜੇ ਮੈਂ ਹੱਥ ਕਰਾ, ਤੇ ਸਤਾਈ ਇੰਚ ਮੋਟੀ ਤਾਂ ਲੋਹ ਦੀ।
ਸਤਾਈ ਇੰਚ ਮੋਟੀ ਤਾਂ ਲੋਹ ਦੀ, ਜਿਵੇਂ ਹੋਵੇ ਕੱਛੂ ਜਿਹਾ, ਫਿਟੇ ਨਾਤੇ ਤੋਪਾਂ ਛੋਟੀਆਂ।
ਉਹ ਫਿੱਟੇ ਨਾ ਤੇ ਤੋਪਾਂ ਛੋਟੀਆਂ, ਦੇਖ ਜਾਣੇ ਸਿੰਘ ਘਬਰਾਏ, ਉਹ ਵੀ ਸਭੇ ਸਿੰਘਾਂ ਨੇ ਭੰਨੀਆਂ।
ਓਏ ਉਹ ਵੀ ਸਭੇ ਸਿੰਘਾਂ ਨੇ ਭੰਨੀਆਂ, ਦਿੱਤੀ ਪੈਰੋਂ ਜ਼ਮੀਨ ਖਿਸਕਾ, ਪਾਰਾ ਵਧਿਆ ਨਾਲ ਧਮਾਕਿਆਂ।
ਉਹ ਪਾਰਾ ਵਧਿਆ ਨਾਲ ਧਮਾਕਿਆਂ, ਰਿਹਾ ਰਵੀ ਵੀ ਅਗ ਬਰਸਾ, ਲੱਗਾ ਫਟਣ ਬਰੂਦ ਨਾਲ ਤਪਸ਼ ਦੇ।
ਉਹ ਲੱਗਿਆ ਫਟਣ ਬਰੂਦ ਨਾਲ ਤਪਸ਼ ਦੇ, ਗੂੰਜ ਬੰਨ ਦਿੱਤੀ ਠਾ ਠਾ, ਇਹ ਵੀ ਪੈ ਗਈ ਪੁੱਠੀ ਬਰਾੜ ਨੂੰ।
ਓਏ ਵੀ ਪੈ ਗਈ ਪੁੱਠੀ ਬਰਾੜ ਨੂੰ, ਦਿੱਤਾ ਹੜਕੰਪ ਮਚਾ, ਫਿਰ ਸੁਰੰਗ ਪੁੱਟਣ ਲਈ ਫੌਜ ਨੂੰ।
ਉਹ ਫਿਰ ਸੁਰੰਗ ਪੁੱਟਣ ਲਈ ਫੌਜ ਨੂੰ ਆਇਆ ਉਪਰੋਂ ਇੱਕ ਸਦਾ, ਮਸ਼ੀਨ ਨਾਲ ਸੁਰੰਗ ਜਾਵੇ ਕੱਢ ਲਈ।
ਉਹ ਮਸ਼ੀਨ ਨਾਲ ਸੁਰੰਗ ਜਾ ਕੱਢ ਲਈ, ਕੱਢ ਲਿਆ ਨਵੇਕਲਾ ਰਾਹ, ਇਹ ਹੱਲਾ ਹੇਠੋਂ ਬੋਲਿਆ।
ਇਹ ਹੱਲਾ ਹੇਠੋਂ ਸੀ ਬੋਲਿਆ, ਇਹ ਹੱਲਾ ਹੇਠੋਂ ਸੀ ਬੋਲਿਆ, ਲਾ ਕੇ ਫਿਰ ਪੂਰੀ ਬਾਸ, ਵੇਗ ਸਿਉਂ ਨੇ ਸਿਲੰਡਰ ਭੰਨ ਗਏ।
ਉਹ ਸਵੇਗ ਸੋਹਣੇ ਸਿਲੰਡਰ ਭੰਨ ਕੇ, ਬਈ ਸਵੇਗ ਸੋਹਣੇ ਸਿਲੰਡਰ ਭੰਨ ਕੇ, ਦਿੱਤੀ ਫੌਜ ਸੀ ਪਿੱਛੇ ਹਟਾ, ਤੇ ਆ ਕਾਰਵਾਈ ਵਿੱਚ ਸਿੰਘ ਗਈ।
ਉਸ ਕਾਰਵਾਈ ਵਿੱਚ ਸਿੰਘ ਗਈ ਗਈ ਲਾੜੀ ਮੌਤ ਵਿਆਹ, ਜਿਸ ਕੌਮ ਕੋਲ ਹੋਣ ਮਰਜ਼ੀ ਬੜੇ।
ਉਹ ਜਿਸ ਕੌਮ ਕੋਲ ਹੋਣ ਮਰਜੀ ਬੜੇ, ਉਹ ਸਕਦਾ ਕੌਣ ਹਰਾ, ਪੈ ਗਈਆਂ ਦਿੱਲੀ ਤੀਕਰ ਭਾਜੜਾਂ।
ਉਹ ਪੈ ਗਿਆ ਦਿੱਲੀ ਤੀਕਰ ਭਾਜੜਾਂ, ਕਿ ਬੈਠੇ ਸ਼ੇਰ ਬਲਾ, ਜਨਰਲ ਬੈਠਾ ਆਖੇ ਅੱਕ ਕੇ।
ਉਹ ਜਨਰਲ ਬੈਠਾ ਆਖਿਆ ਅੱਕ ਕੇ, ਜੋ ਐਟਮ ਬੰਬ ਗਰਾ, ਤੇ ਹਾਹਾਕਾਰ ਮਚੀ ਸੰਸਾਰ ਮੇਂ।
ਉਹ ਹਾਹਾਕਾਰ ਮਚੀ ਸੰਸਾਰ ਮੇਂ, ਲੱਗਾ ਬਦਨ ਸਿਆਸੀ ਦਾ, ਲਿਖੀ ਵਾਰ ਬੇਲੋ ਬੜੈਚ ਨੇ।
ਉਹ ਲਿਖੀ ਵਾਰ ਵੀਰੋ ਵੜੈਚ ਨੇ,
ਵਾਹ ਵਾਹ।
ਲਿਖੀ ਵਾਰ ਵੀਰੋ ਵੜੈਚ ਨੇ, ਰਿਆ ਰੋਟਿਆਂ ਅਕਾਲ ਤਖਤ ਦੀ ਜੂਹ ਦੇ ਵਿੱਚ ਐਂਟਰ ਹੋਊਗਾ ਤੇ ਨਾਲ ਦੀ ਨਾਲ ਹੀ ਭਿੰਡਰਾਂ ਵਾਲਾ ਤੇ ਉਹਦੇ ਸਾਥੀਆਂ ਨੂੰ ਫੜ ਕੇ ਬਾਹਰ ਆ ਜਾਊਗਾ। ਉਹਨੂੰ ਜਦੋਂ ਮੂੰਹ ਦੀ ਖਾਣੀ ਪਈ, ਅੰਦਰੋਂ ਕੀ ਕੁਛ ਆਈ ਜਾਂਦਾ ਹੈ, ਫੇਰ ਪਤਾ ਲੱਗਦਾ ਹੈ। ਅੰਦਰ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਸੁਬੇਗ ਸਿੰਘ ਜੀ ਨੇ, ਜਿਹੜੇ ਕੁਲਦੀਪ ਸਿੰਘ ਬਰਾੜ ਤੋਂ ਪਹਿਲਾਂ ਦੇ ਜਨਰਲ ਸੀਗੇ, ਉਹਨਾਂ ਤੋਂ ਪਹਿਲਾਂ ਦੇ ਮੇਜਰ ਜਨਰਲ, ਉਹਨਾਂ ਨੇ ਮੋਰਚਾਬੰਦੀ ਇਸ ਢੰਗ ਦੇ ਨਾਲ ਕੀਤੀ ਸੀ ਕਿ ਸਾਰੀਆਂ ਭਾਰਤੀ ਫੌਜ ਦੀਆਂ ਤਰਕੀਬਾਂ ਉਹਨਾਂ ਨੂੰ ਪਤਾ ਸੀ ਤੇ ਉਹਨਾਂ ਨੇ ਇਸ ਹਿਸਾਬ ਦੇ ਨਾਲ ਸਿੰਘਾਂ ਨੂੰ ਤਿਆਰ ਕੀਤਾ ਵੀ ਜਦੋਂ ਵੀ ਇੱਧਰੋਂ ਕੋਈ ਹੱਲਾ ਬੋਲਦੇ ਸੀ, ਜਦੋਂ ਵੀ ਇੱਧਰੋਂ ਕਿਸੇ ਹਿਸਾਬ ਦੇ ਨਾਲ, ਚਾਹੇ ਉਹ ਦੁਨੀਆ ਦੇ ਉੱਤੇ ਕਮਾਂਡੋ ਉਤਾਰਨ ਦੀ ਗੱਲ ਹੋਵੇ, ਚਾਹੇ ਉਹ ਲੰਬੇ ਪੈ ਕੇ ਜਾਣ ਦੀ ਗੱਲ ਹੋਵੇ, ਹਰੇਕ ਵਾਰੀ ਉਹਨਾਂ ਨੂੰ ਮੂੰਹ ਦੀ ਖਾਣੀ ਪਈ। ਇਹ ਠੀਕ ਹੈ, ਕਿ ਭਾਰਤੀ ਫੌਜ ਦੇ ਵਿੱਚ ਵੀ ਸਾਡੇ ਜਵਾਨ ਸਨ ਤੇ ਉਧਰਲੇ ਪਾਸੇ ਵੀ ਸਾਡੇ ਜਵਾਨ ਸਨ, ਪਰ ਸਰਕਾਰ ਦੀ ਗੰਦੀ ਚਾਲ ਹੈ ਕਿ ਸਾਨੂੰ ਆਪਸ ਦੇ ਵਿੱਚ ਭਾਈਆਂ ਭਾਈਆਂ ਨੂੰ ਲੜਾ ਕੇ ਮਰਵਾਉਣਾ ਚਾਹੁੰਦੀ ਹੈ ਸਰਕਾਰ। ਤਿੰਨ ਜੂਨ ਦੀ ਸਵੇਰ ਹੁੰਦੀ ਹੈ, ਬਰਾੜ ਫਿਰ ਜਾਇਜ਼ਾ ਲੈਂਦਾ ਹੈ। ਕਹਿੰਦੇ ਜਿਹੜੀਆਂ ਆਪਣੀਆਂ ਛੇ ਰੂਸੀ ਬਖਤਰਬੰਦ ਗੱਡੀਆਂ ਮੰਗਾਈਆਂ ਹੋਈਆਂ, ਇਹਨਾਂ ਦੀ ਵਰਤੋਂ ਕੀਤੀ ਜਾਵੇ। ਇੱਕ ਹੋਰ ਸਤਾਈ ਇੰਚੀ ਮੋਟੀ ਲੇਅਰ ਦੀਆਂ ਲੰਬੀਆਂ ਲੰਬੀਆਂ ਪਲੇਟਾਂ ਲਿਆਂਦੀਆਂ ਗਈਆਂ, ਜਿਨ੍ਹਾਂ ਉੱਤੇ ਛੋਟੀਆਂ ਛੋਟੀਆਂ ਬੰਦੂਕਾਂ ਲਾਈਆਂ ਗਈਆਂ ਤੇ ਉਹ ਸਿੱਟੀਆਂ ਜਾਣਗੀਆਂ ਤੇ ਸਾਰਾ ਅਸੀਂ ਹਰਮੰਦਰ ਸਾਹਿਬ ਨੂੰ ਢਹਿ ਢੇਰੀ ਕਰ ਦਿਆਂਗੇ ਤੇ ਸਾਰੇ ਸਿੰਘਾਂ ਨੂੰ ਫੜ ਕੇ ਬਾਹਰ ਲਿਆਵਾਂਗੇ। ਪਤਾ ਲੱਗਦਾ ਹੈ ਵੀ ਗਰਮੀ ਇੰਨੀ ਪੈ ਰਹੀ ਹੈ, ਗਰਮੀ ਦੇ ਨਾਲ ਬਰੂਦ ਜਲ ਕੇ ਆਪਦੇ ਆਪ ਦੇ ਉੱਤੇ ਹੀ ਪੈਣ ਲੱਗ ਗਿਆ, ਤਾਂ ਉਹਨਾਂ ਦੀ ਉਹ ਸਕੀਮ ਵੀ ਫਿਰ ਫੇਲ ਹੋ ਜਾਂਦੀ ਹੈ। ਔਰ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਐਂਡ ਤੇ ਆਈਏ। ਅਖੀਰ ਜਦੋਂ ਪਤਾ ਲੱਗ ਜਾਂਦਾ ਵੀ ਭਾਰਤੀ ਸਰਕਾਰ ਨੂੰ, ਭਾਰਤੀ ਫੌਜ ਨੂੰ ਵੀ ਸਾਡੇ ਹੱਥ ਖੜੇ ਆ, ਵੀ ਸਾਨੂੰ ਹੁਣ ਕੋਈ ਪੇਸ਼ ਨਹੀਂ ਚੱਲਣੀ, ਤੇ ਆਖਰ ਨੂੰ ਕਹਿੰਦੇ ਨੇ ਵੀ ਜਿਵੇਂ ਹੁੰਦਾ ਵਾ ਕਿਵੇਂ ਨਾ ਕਿਵੇਂ ਕਰਾ ਕੇ ਐਟਮ ਬੰਬ ਸਾਡੇ ਕੋਲ ਆਖਰੀ ਹਥਿਆਰ ਹੈ ਤੇ ਉਹਨੂੰ ਚਲਾ ਲੈਣਾ ਚਾਹੀਦਾ। ਉਹ ਤਿੰਨ ਤੇ ਚਾਰ ਜੂਨ ਨੂੰ ਜਿਹੜਾ ਉੱਥੇ ਘੱਲੂਘਾਰਾ ਵਾਪਰਦਾ ਹੈ, ਜਿਵੇਂ ਗੁਰਪ੍ਰੀਤ ਸਿੰਘ ਵੜੈਚ ਦੀ ਕਲਮ ਨੇ ਲਿਖਿਆ ਤੇ ਰੋਡਿਆਂ ਵਾਲਾ ਕਵੀਸ਼ਰੀ ਜੱਥਾ ਕਿਉਂ ਬਿਆਨ ਕਰਦਾ ਬਾਈ।
ਗਾਥਾ ਅਗਲੇ ਦਿਨਾਂ ਦੀ ਲੱਗੇ ਦਾਸ ਸੁਣਾਉਣ, ਦੇਖ ਸਿੰਘਾਂ ਦੇ ਹੌਸਲੇ ਵੈਰੀ ਵੀ ਘਬਰਾਉਣ।
ਬਈ ਤਾਰਾ ਚੜ੍ਹਿਆ ਸੀ ਤਿੰਨ ਜੂਨ ਦਾ, ਜਦ ਜਾਇਜ਼ਾ ਝਾੜ ਲਿਆ ਦਿੱਤਾ Bhindrawale ਫੌਜ ਨੂੰ।
ਉਹ ਦਿੱਤਾ Bhindrawale ਫੌਜ ਨੂੰ ਭਾਰੀ ਨੁਕਸਾਨ ਪਹੁੰਚਾ, ਸੀਆਈਡੀ ਕਰਤੀ ਫੇਲ ਸੀ।
ਆ ਸੀਆਈਡੀ ਕਰਤੀ ਫੇਲ ਸੀ, ਗਿਆ ਸੁਬੇਗ ਸਿੰਘ ਦੀ ਬਣਾ ਚੱਲੀ ਚਾਲ ਨਵੀਂ ਸਰਕਾਰ ਨੇ।
ਓ ਚੱਲੀ ਚਾਲ ਨਵੀਂ ਸਰਕਾਰ ਨੇ, ਹੁਣ ਖੌਫ ਰਿਹਾ ਸੀ ਖਾ, ਲੋਕੀ ਕਰਨਾ ਦੇਣ ਬਗਾਵਤਾਂ।
ਉਹ ਲੋਕੀ ਕਰਨਾ ਦੇਣ ਬਗਾਵਤਾਂ, ਲਈਏ ਪਹਿਲਾਂ ਕਾਬੂ ਪਾ ਬਈ ਸਤ ਮੁਖਬਰ ਸੱਤ ਹਜ਼ਾਰ ਨੂੰ।
ਓ ਸੱਤ ਮੁਖਬਰ ਸੱਤ ਹਜ਼ਾਰ ਨੂੰ, ਸੱਤ ਮੁਖਬਰ ਸੱਤ ਹਜ਼ਾਰ ਨੂੰ ਦਿੱਤੀ ਇੱਕੋ ਰਤਰਟਾ, ਇੱਕ ਇੱਕ ਫੁੱਟੀ ਕਿਰਪਾਨ ਦੇ।
ਬਈ ਸਤ ਮੁਖਬਰ ਸੱਤ ਹਜ਼ਾਰ ਨੂੰ ਦਿੱਤੀ ਇੱਕੋ ਗੱਲ ਰਟਾ, ਇੱਕ ਇੱਕ ਫੁੱਟੀ ਕਿਰਪਾਨ ਦੇ।
ਓ ਇੱਕ ਫੁੱਟੀ ਕਿਰਪਾਨ ਦੇ ਪੀਲੇ ਪਰਨੇ ਦਿੱਤੇ ਬਣਾ, ਸਿੱਖੀ ਰੂਪ ਚ ਭੇਦ ਬਰੂਪੀਏ।
ਉਹ ਸਿੱਖੀ ਰੂਪ ਚ ਭੇਦ ਬਹਿਰੂਪੀਏ, ਦਿੱਤੇ ਪਿੰਡਾਂ ਵਿੱਚ ਬੁਲਾ, ਕਹਿਣਾ ਆਏ ਹਵਜ ਹਰਮੰਦਰੋਂ।
ਉਹ ਕਹਿਣਾ ਆਏ ਹਵਜ ਹਰਮੰਦਰੋਂ, ਖਾਲਸਾ ਫੌਜ ਨੇ ਬੋਲ ਦਿੱਤਾ, ਪਾਓ ਚਾਲੇ ਦਰਬਾਰ ਸਾਹਿਬ ਨੂੰ।
ਬਈ ਪਾਓ ਚਾਲੇ ਦਰਬਾਰ ਸਾਹਿਬ ਨੂੰ, ਰਿਆ ਭਿੰਡਰਾਂ ਵਾਲਾ ਬੁਲਾ, ਤੇਤੀ ਬੁਲਟ ਪਰੂਫੀ ਗੱਡੀਆਂ।
ਉਹ ਰੇਤੀ ਬੁਲਟ ਪਰੂਫੀ ਗੱਡੀਆਂ ਗਈਆਂ ਵਿੱਚ ਪਰਕਰਮਾ ਆਰ ਡੀ ਐਕਸ ਲੱਕ ਤੇ ਬੰਨ ਕੇ।
ਓਏ ਆਰ ਡੀ ਐਕਸ ਲੱਕ ਤੇ ਬੰਨ ਕੇ ਦਿੱਤੀਆਂ ਸਿੰਘਾਂ ਕਰਤਾ ਵਾ, ਚੱਲੀ ਪੇਸ਼ ਨਾ ਜਦੋਂ ਜ਼ਮੀਨ ਤੇ।
ਉਹ ਚੱਲੀ ਪੇਸ਼ ਨਾ ਜਦੋਂ ਜ਼ਮੀਨ ਤੇ, ਲਿਆ ਢੰਗ ਨਵਾਂ ਆਪਣਾ, ਨੇੜੇ ਸੀ ਜੋ ਉੱਚੀਆਂ ਬਿਲਡਿੰਗਾਂ।
ਆ ਨੇੜੇ ਸੀ ਜੋ ਉੱਚੀਆਂ ਬਿਲਡਿੰਗਾਂ, ਨੇੜੇ ਉੱਚੀਆਂ ਬਿਲਡਿੰਗਾਂ, ਬਈ ਦਿੱਤੀ ਸਭ ਤੇ ਸੈਨ ਬਿਠਾ, ਬਈ ਲਾਉਣ ਲਈ ਕਮਾਂਡੋ ਛੱਤ ਤੋਂ।
ਉਹ ਲਾਉਣ ਲਈ ਕਮਾਂਡੋ ਛੱਤ ਤੇ, ਹੈਲੀਕਾਪਟਰ ਰਹੇ ਮੰਡਰਾ, ਸਿੱਖਾਂ ਦਾ ਧਿਆਨ ਹਟਾਉਣ ਲਈ।
ਸਿੱਖਾਂ ਦਾ ਧਿਆਨ ਹਟਾਉਣ ਲਈ ਸੀ ਗੋਲੀ ਦਿੱਤੀ ਬੜਾ, ਟੈਂਕੀ ਤੇ ਬੁੰਗਿਆਂ ਵਿੱਚ ਮੋਰਚੇ।
ਉਹ ਟੈਂਕੀ ਤੇ ਬੁੰਗਿਆਂ ਵਿੱਚ ਮੋਰਚੇ, ਸੁਬੇਗ ਸਿੰਘ ਰੱਖੇ ਜਮਾ, ਹੋਈ ਸਫਲ ਨਾ ਚਾਲ ਬਰਾੜ ਦੀ।
ਉਹ ਹੋਈ ਸਫਲ ਨਾ ਚਾਲ ਬਰਾੜ ਦੀ, ਬੈਠਾ ਫਿਰ ਤੋਂ ਮੂੰਹ ਦੀ ਖਾ, ਇਸ ਤੋਂ ਮਗਰੋਂ ਜਨਰਲ ਬੈਠਿਆ।
ਓਏ ਤੋਂ ਮਗਰੋਂ ਜਨਰਲ ਬੈਠਿਆ, ਇੱਕ ਹੋਰ ਖੇਡਿਆ ਦਾ, ਬਖਤਰ ਬੰਦ ਛੇ ਰੂਸੀ ਗੱਡੀਆਂ।
ਉਹ ਬਖਤਰ ਬੰਦ ਛੇ ਰੂਸੀ ਗੱਡੀਆਂ ਲਈਆਂ ਅੰਮ੍ਰਿਤਸਰ।